ਦੇਖੋ, ਬੰਦੇ ਕੋਲੇ ਪੜ੍ਹਿਆ ਲਿਖਿਆ ਹੋ ਕੇ ਅੱਜ ਮਜ਼ਦੂਰੀ ਕਰ ਰਿਹਾ, ਤਾਂ ਇਹ ਪੰਜਾਬ ਦਾ ਭਵਿੱਖ ਹੈ? ਕੀ ਮਾਨ ਸਾਹਿਬ, ਤੁਸੀਂ ਆਹ ਕੁਛ ਕਰ ਰਹੇ ਹੋ? ਦੇਖੋ ਮਾਨ ਸਾਹਿਬ, ਪੰਜਾਬ ਦਾ ਭਵਿੱਖ ਦੇਖੋ। ਤੁਸੀਂ ਕਹਿ ਰਹੇ ਹੋ ਪੰਜਾਬ ਵਾਸਤੇ ਮੈਂ ਇਹ ਕੁਛ ਕਰ ਰਿਹਾ, ਕੀ ਕਰ ਰਹੇ ਹੋ ਪੰਜਾਬ ਵਾਸਤੇ? ਪਿੰਡ ਵਾਲੇ ਕਹਿੰਦੇ ਹੋਣਗੇ ਪੜ੍ਹਿਆ ਲਿਖਿਆ ਹੋ ਕੇ ਇਹ ਕੁਛ ਕਰਦਾ ਫਿਰ।
ਬਹੁਤ ਕੁਝ ਕਹਿੰਦੇ ਆ, ਦਿੰਦੇ ਆ, ਤੂੰ ਦਰਜੀ ਦਾ ਕੰਮ ਸਿੱਖ ਲੈਂਦਾ, ਇੰਨਾ ਪੜ੍ਹ ਲਿਖ ਕੇ ਕੀ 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 ਫਾਇਦਾ।
ਹੂੰ।
ਪਰ ਮੈਂ ਆਖਿਆ ਸੀ ਕੁਛ ਨਾ ਕੁਛ ਬਣੂਗਾ, ਪਰ ਕਿਸਮਤ ਨੇ ਸਾਥ ਹੀ ਨਹੀਂ ਦਿੱਤਾ। ਕੁਝ ਗੰਦੀਆਂ ਸਰਕਾਰਾਂ ਨਾਲ ਮਿਲ ਗਈਆਂ, ਉਹ ਜਿਹੀਆਂ ਹੋਊਗੀਆਂ।
ਹੂੰ।
ਮੈਂ ਮਾਣ ਬਹੁਤ ਮਹਿਸੂਸ ਕਰਦਾ ਕਿਉਂਕਿ ਚੰਗੇ ਭਲੇ ਲੱਤਾਂ ਵਾਲੇ ਹੋ ਕੇ ਵੀ ਮਾਂ ਪਿਓ ਨੂੰ ਠੋਕਰਾਂ ਦਿੰਦੇ ਆ।
ਹਾਂ। ਹਾਂ।
ਮੈਨੂੰ ਅੱਜ ਵੀ ਮਾਂ ਪਿਓ ਦੇ ਨਾਲ ਪੂਰੀ ਸਪੋਰਟ ਕਰਦਾ ਉਹਨਾਂ ਦੇ ਨਾਲ।
ਹਾਂ।
ਪਾਪਾ ਬਚਪਨ ਸ਼ੁਰੂ ਤੋਂ, ਜਦੋਂ ਦੀ ਪਾਪਾ ਦੀ ਸ਼ਾਦੀ ਹੋਈ ਉਦੋਂ ਦੀ ਨਸ਼ਿਆਂ ਪੱਤਿਆਂ 'ਚ ਸੀਗੇ।
ਹਾਂ।
ਨਸ਼ਾ ਬਹੁਤ ਜ਼ਿਆਦਾ ਕਰਦੇ ਆ ਪਾਪਾ।
ਹਾਂ।
ਤੇ ਮੰਮੀ ਦੇ ਪਹਿਲਾਂ ਸਿਸਟਰਾਂ ਦੇ ਸਿਰ ਤੇ ਘਰ ਚੱਲਦਾ ਸੀ, ਸਿਸਟਰਾਂ ਦੀ ਸ਼ਾਦੀ ਹੋ ਗਈ, ਹੁਣ ਮੰਮੀ ਬਜ਼ੁਰਗ ਆ, ਦੋਵੇਂ ਅੱਖਾਂ ਤੋਂ ਅਪਾਹਜ ਹੋ ਗਏ, ਉਹਨਾਂ ਦੀ ਵੀ ਅੱਖਾਂ ਤੋਂ ਦਿਖਾਈ ਬਹੁਤ ਘੱਟ ਦਿੰਦਾ ਜੀ।
ਹਾਂ। ਹੂੰ।
ਉਧਰੋਂ ਮੇਰੀ ਵੀ ਖੁਦ ਦੀ ਇੱਕ ਇੱਕ ਤਾਂ ਹੈਂਡੀਕੈਪ ਸੀਗਾ, ਇੱਕ ਮੇਰੀ ਵੀ ਅੱਖ ਖੁਦ ਹੀ ਖਰਾਬ ਹੋ ਗਈ।
ਹੂੰ।
ਇਹਦਾ ਵੀ ਡਾਕਟਰ ਨੇ ਆਪਰੇਸ਼ਨ ਬਾਰੇ ਆਖਿਆ ਆ।
ਹੂੰ। ਕਦੇ ਕਿਸੇ ਨੂੰ ਅਨਮੈਰਿਡ ਹੈ, ਕੱਲ੍ਹ ਨੂੰ ਵਿਆਹ 'ਚ ਵੀ ਦਿੱਕਤਾਂ ਬਹੁਤ ਹੋਣੀਆਂ ਹੋਣ।
ਹੁਣ ਦਿੱਕਤਾਂ ਤਾਂ ਪੂਰੀਆਂ ਹੀ ਦਿੱਕਤਾਂ ਜੀ, ਇੱਕ ਤਾਂ ਬੇਰੁਜ਼ਗਾਰ ਆ, ਪੜ੍ਹਿਆ ਲਿਖਿਆ ਹੋ ਕੇ ਵੀ ਅੱਜ ਬੇਰੁਜ਼ਗਾਰ ਫਿਰਦਾ।
ਹੂੰ।
ਸੀਜ਼ਨ ਕਿੰਨਾ ਕੁ ਚੱਕਰ ਚੱਲੂਗਾ ਜੀ ਮੇਰਾ?
ਹੂੰ ਹੂੰ।
ਇਹ ਇਹ ਤਾਂ
ਮਿਹਣੇ ਮੁਹਣੇ ਨਹੀਂ ਮਾਰਦੇ?
ਪਿੰਡ ਵਾਲੇ ਤਾਂ ਬਹੁਤ ਮਾਰਦੇ ਜੀ ਮਿਹਣੇ ਹੁਣ, ਪਰ ਕੀ ਕਰੀਏ, ਕੰਨਾਂ 'ਚ ਤੇਲ ਪਾ ਲਈ ਤਾਂ ਤੁਰੇ ਫਿਰਦੇ ਰਹਿੰਦੇ ਆ।
ਕਿਸੇ ਨੂੰ ਐਮਐਲਏ ਮੰਤਰੀ ਆਉਂਦੇ ਆ, ਕਿਸੇ ਨੂੰ ਆਈ ਨਹੀਂ ਕਿਹਾ malout ਤੋਂ, ਤੁਹਾਡਾ malout ਇਲਾਕਾ ਲੱਗਦਾ ਹੈ, ਮੰਤਰੀ ਵੀ ਹੈਗੇ ਆ ਬਲਜੀਤ ਕੌਰ, ਕਹਿੰਦੇ ਮੈਂ ਅੱਖਾਂ ਦੀ ਸਪੈਸ਼ਲਿਸਟ ਹੈ, ਉਹਨੂੰ ਕਦੇ ਸੁਨੇਹਾ ਨਹੀਂ ਲਾਇਆ ਵੀ ਮੇਰੀ ਕੋਈ ਵੀ ਇਹ ਦਿੱਕਤ ਹੈ, ਮੇਰੀ ਪਰੇਸ਼ਾਨੀ ਹੈ, ਕੋਈ ਹੱਲ ਕਰੋ?
ਮੈਂ ਡਾਕਟਰ ਬਲਜੀਤ ਕੌਰ ਨੂੰ ਮੈਂ ਖੁਦ ਮੈਂ ਮਿਲਿਆ ਸੀ ਫੇਸ ਟੂ ਫੇਸ ਹੋ ਕੇ। ਮੈਂ ਡਾਕਟਰ ਸਾਹਿਬ, ਮੈਂ ਕਿਹਾ ਮੈਂ ਵੀ ਗ੍ਰੈਜੂਏਸ਼ਨ ਹੈਗਾ, ਮਹਾਰਾਜਾ ਰਣਜੀਤ ਸਿੰਘ ਕਾਲਜ ਦੇ ਵਿੱਚ ਮੈਂ ਬੀਏ ਕੀਤੀ ਹੋਈ ਸੀਗੀ। ਮੈਂ ਕਿਹਾ ਮੈਨੂੰ ਪ੍ਰਾਈਵੇਟ ਕਿਸੇ ਦਫ਼ਤਰ 'ਚ ਹੀ ਲਿਖਵਾ ਦਿਓ, ਜਾਂ ਮੈਂ ਕਿਹਾ ਕਿਤੇ ਮੈਨੂੰ ਤੁਸੀਂ ਆੜ੍ਹਤ ਦੀ ਦੁਕਾਨ ਤੇ ਰਖਵਾ ਦਿਓ, ਮੇਰੇ ਘਰ ਦਾ ਗੁਜ਼ਾਰਾ ਤੇ ਮੇਰੀ ਲਾਈਫ ਕੁਝ ਸੈੱਟ ਹੋ ਜਾਊਗੀ।
ਹੂੰ। ਹੂੰ।
ਉਹਨਾਂ ਨੂੰ ਉਹ ਕਹਿੰਦੇ ਇੱਕ ਵਾਰੀ ਆ ਜਾਓ, ਜਦੋਂ ਗਏ ਦੁਬਾਰੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਸੁਣੀ।
ਸਤਿ ਸ਼੍ਰੀ ਅਕਾਲ। ਇਸ ਟਾਈਮ ਤੁਸੀਂ ਸੋਚ ਰਹੇ ਹੋਵੋਗੇ ਖੇਤਾਂ ਦੇ ਵਿੱਚ ਖੜਾ ਹੋਇਆ। ਖੇਤਾਂ ਦੇ ਇੱਕ ਛੋਟੇ ਛੋਟੀਆਂ ਪਨੀਰੀ ਜਿਹੜੀ ਤੁਸੀਂ ਦੇਖਦੇ ਹੋ, ਇਹ ਪਨੀਰੀ ਬੜੀ ਅਹਿਮ ਮੰਨੀ ਜਾਂਦੀ ਹੈ। ਤਾਂ ਜਿਹੜੀ ਲਗਾਤਾਰ ਬੜੇ ਹੀ ਝੋਨਾ ਜਿਹੜਾ ਆਪਾਂ ਕਹਿੰਦੇ ਝੋਨੇ ਦੀ ਬਿਜਾਈ ਹੈ ਜਿਹੜੀ, ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਉੱਥੇ ਹੀ ਇੱਕ ਹੈ ਜੀ ਅੱਜ ਅਹ ਜਿਹੜਾ ਸ਼ਖਸ ਨਾਲ ਮੁਲਾਕਾਤ ਕਰਾਊਂਗਾ ਜਿਹੜਾ ਕਿ ਅਹ ਬਹੁਤ ਹੀ ਲੱਤਾਂ ਤੋਂ ਅਪਾਹਿਜ ਕਹਿ ਸਕਦੇ ਆ ਆਪਾਂ, ਤਾਂ ਉਹ ਇੱਕ ਮਿਸਾਲ ਹੈ ਜਿਹੜੇ ਲੋਕ ਅਹ ਬਿਨਾਂ ਕੰਮ ਕੀਤੇ ਇੱਕ ਮੰਗਣ ਦੀ ਬੰਦੇ ਨੂੰ ਜਦੋਂ ਆਦਤ ਪੈ ਜਾਂਦੀ ਹੈ ਤਾਂ ਉਹ ਉਹਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਇਹ ਲਗਾਤਾਰ ਇਹ ਸਟੋਰੀ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਸਟੋਰੀ ਇੱਕ ਇਹੋ ਜਿਹੇ ਸ਼ਖਸ ਦੀ ਹੈ ਜਿਹੜਾ ਪਿੰਡ ਅਬੁਲ ਖੁਰਾਨਾ ਦਾ ਰਹਿਣ ਦਾ ਵਸਨੀਕ ਹੈ, ਲੱਤਾਂ ਤੋਂ ਅਪਾਹਿਜ ਹੈ ਤਾਂ ਅਤੇ ਫਿਰ ਵੀ ਆਪਣੀ ਕਿਰਤ ਕਮਾ ਕੇ, ਆਪਦੀ ਮਿਹਨਤ, ਜੋ ਕਿ ਉਹਦੇ ਅ, ਲੱਤਾਂ ਜਿਹੜੀਆਂ ਤੋਂ ਕੰਮ ਨਹੀਂ ਕਰਦੀਆਂ, ਪਰ ਫਿਰ ਵੀ ਅ, ਸਾਰਾ ਦਿਨ ਪਾਣੀ 'ਚ ਬੈਠ ਕੇ ਪਨੀਰੀ ਪੱਟਦਾ ਹੈ। ਤਾਂ ਉਸ ਤੋਂ ਬਾਅਦ ਉਹ ਅ, ਜਿਹੜੀ ਪਨੀਰੀ ਉਹਨੂੰ ਗੰਢਾ ਕਰਕੇ ਉਹਨੂੰ ਅ, ਉਹਨੂੰ ਇਕੱਠੀ ਕਰਕੇ ਜਿਹੜੇ ਗਾਂਹ ਖੇਤਾਂ ਦੇ ਵਿੱਚ ਬੀਜੀ ਜਾਂਦੀ ਹੈ, ਤਾਂ ਉੱਥੇ ਹੀ ਉਹ ਮੇਰੇ ਨਾਲ ਨੇ। ਤਾਂ ਆਓ ਉਹਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਕਿਸ ਤਰ੍ਹਾਂ ਉਹ ਕੀ ਕਹਿਣਾ ਚਾਹੁੰਦਾ, ਤੁਹਾਨੂੰ ਦਿਖਾਉਂਦੇ ਹਾਂ ਸਟੋਰੀ ਰਾਹੀਂ। ਤਾਂ ਇਹ ਇਹ ਨੌਜਵਾਨ ਲਗਾਤਾਰ ਪੈਰਾਂ ਤੋਂ ਅਪਾਹਿਜ ਹੈ, ਤਾਂ ਦੇਖੋ ਕਿਸ ਤਰ੍ਹਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ ਰਿਹਾ, ਆਪਦੀ ਕਿਰਤ ਕਰ ਰਿਹਾ ਹੈ, ਮਿਹਨਤ ਕਰ ਰਿਹਾ ਹੈ, ਪਾਣੀ ਦੇ ਵਿੱਚ ਬੈਠ ਕੇ ਅ, ਜੋ ਆਪਦੀ ਮਿਹਨਤ ਕਰ ਰਿਹਾ, ਕੰਮ ਕਰ ਰਿਹਾ ਹੈ, ਤਾਂ ਇਸ ਨੂੰ ਸਲਾਮ ਬਣਦਾ ਹੈ। ਦੇਖੋ ਕਿਸ ਤਰ੍ਹਾਂ ਪਨੀਰੀ ਪੱਟਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਨੌਜਵਾਨ ਲਗਾਤਾਰ ਆਪਦੀ ਮਿਹਨਤ ਕਰਦਾ ਹੈ। ਤਾਂ ਮੈਂ ਇਹਦੀ ਇਹਦੀ ਜਿਹੜੀ ਗੱਲਬਾਤ ਕਰਦੇ ਆ ਇਹਦੇ ਨਾਲ, ਤਾਂ ਕੀ ਕਹਿਣਾ ਹੈ ਇਹਨਾਂ ਦਾ। ਬਾਈ, ਕੀ ਨਾਮ ਹੈ?
ਮੇਰਾ ਨਾਮ ਬਲਕਰਨ ਸਿੰਘ ਹੈ ਜੀ।
ਕਿੱਥੋਂ ਦਾ ਰਹਿਣ ਵਾਲਾ?
ਮੈਂ ਅਬੁਲ ਖੁਰਾਣੇ ਦਾ ਰਹਿਣ ਵਾਲਾ ਜੀ।
ਬਾਈ, ਤੇਰੀਆਂ ਲੱਤਾਂ ਨੂੰ ਕੀ ਦਿੱਕਤ ਹੈ?
ਇਹ ਅ- ਬਚਪਨ ਚ ਮੈਂ ਦੋ ਕੁ ਸਾਲਾਂ ਦਾ ਸੀਗਾ ਜੀ, ਉਦੋਂ ਕੋਈ ਟੀਕਾ ਟੂਕਾ ਡਾਕਟਰ ਤੋਂ ਗਲਤ ਲੱਗ ਗਿਆ ਜਾਂ ਰੱਬ ਜਾਣੇ ਮੇਰੀ ਕਿਸਮਤ 'ਚ ਹੀ ਇਹੋ ਜਿਹਾ ਕੁਝ ਲਿਖਿਆ ਸੀ ਤੇ ਮੈਂ ਇਸ ਤਰੀਕੇ ਹੋ ਗਿਆ ਜੀ।
ਹੂੰ। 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 ਤਾਂ ਮਿਹਨਤ ਕਰਦਾ ਹੈ, ਬਹੁਤ ਮਿਹਨਤ ਹੈ, ਪਾਣੀ ਦੇ ਵਿੱਚ ਬੈਠਾ ਹੈ, ਦਿੱਕਤਾਂ ਨਹੀਂ ਹੁੰਦੀਆਂ? ਫੈਮਿਲੀ 'ਚ ਦਿੱਕਤਾਂ ਨਹੀਂ ਆਉਂਦੀਆਂ?
ਦਿੱਕਤਾਂ ਪੂਰੀਆਂ ਬਾਈ ਜੀ, ਪੂਰੀਆਂ ਦਿੱਕਤਾਂ, ਕਿਉਂ ਨਹੀਂ ਦਿੱਕਤਾਂ?
ਹੂੰ।
ਆ ਤੁਹਾਡੇ ਸਾਹਮਣੇ ਆ ਕਿਸ ਤਰੀਕੇ ਨਾਲ ਮੈਂ ਤੁਰਦਾ ਐ, ਨਾ ਉੱਠਣ ਜੋਗਰਾ ਨਾ ਬੈਠਣ ਜੋਗਰਾ।
ਹੂੰ। ਸਾਹ ਨਹੀਂ ਚੜਦਾ?
ਬਹੁਤ ਜ਼ਿਆਦਾ ਹੀ ਚੜਦਾ ਜੀ।
ਹਾਂ, ਕੁਝ ਮੋਟਾਪਾ ਵੀ ਹੈ?
ਮੋਟਾਪਾ ਵੀ ਬਹੁਤ ਜ਼ਿਆਦਾ ਜੀ।
ਹਾਂ, ਤਾਂ ਮਿਹਨਤ ਕਰਦਾ ਹੈ, ਕੀ ਨੌਜਵਾਨ ਜਿਹੜੇ ਅੱਜ ਕੱਲ੍ਹ ਵਿਹਲੇ ਤੁਰੇ ਫਿਰਦੇ ਆ, ਤੂੰ ਤੈਨੂੰ ਲੱਤਾਂ ਦੀ ਦਿੱਕਤ ਹੈ, ਤੂੰ ਫਿਰ ਵੀ ਆਪਦੀ ਕਿਰਤ ਕਰ ਰਿਹਾ, ਕਿੱਦਾਂ ਲੱਗਦਾ ਹੈ?
ਮੈਂ ਆਪਣੇ ਆਪ ਤੇ ਮਹਿਸ- ਮਾਣ ਬਹੁਤ ਮਹਿਸੂਸ ਕਰਦਾ ਕਿਉਂਕਿ ਚੰਗੇ ਭਲੇ ਲੱਤਾਂ ਵਾਲੇ ਹੋ ਕੇ ਵੀ ਮਾਂ ਪਿਓ ਨੂੰ ਠੋਕਰਾਂ ਦਿੰਦੇ ਆ।
ਹਾਂ। ਹਾਂ।
ਮੈਨੂੰ ਅੱਜ ਵੀ ਮਾਂ ਪਿਓ ਦੇ ਨਾਲ ਪੂਰੀ ਸਪੋਰਟ ਕਰਦਾ ਉਹਨਾਂ ਦੇ ਨਾਲ, ਕਿਉਂਕਿ ਤਿੰਨ ਭੈਣਾਂ ਮੈਂ ਖੁਦ, ਇੱਕ ਮੰਮੀ ਡੈਡੀ ਦੋਵੇਂ ਬਜ਼ੁਰਗ ਨੇ ਬਹੁਤ ਜ਼ਿਆਦੇ, ਫਿਰ ਵੀ ਉਹਨਾਂ ਦੇ ਨਾਲ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ ਹੈਲਪ ਕਰਦਾ ਜੀ ਮੈਂ।
ਹਾਂ। ਹਾਂ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਇੱਕ ਮੈਂ ਆ ਜੀ, ਮੰਮੀ ਡੈਡੀ ਆ, ਤਿੰਨ ਸਿਸਟਰਾਂ ਜੀ, ਸਿਸਟਰਾਂ ਦੀ ਸ਼ਾਦੀ ਹੋਈ ਹੈ ਜੀ।
ਹੂੰ। ਤਿੰਨ ਭੈਣਾਂ ਦਾ ਭਰਾ ਹੈ?
ਹਾਂਜੀ, ਤਿੰਨ ਭੈਣਾਂ ਦਾ ਭਰਾ ਜੀ।
ਹੂੰ। ਭੈਣਾਂ ਨੂੰ ਐ ਨਹੀਂ ਲੱਗਦਾ ਕਿ ਸਾਡੇ ਭਰਾ ਦੇ ਦਿੱਕਤ ਹੈ, ਆਉਂਦੀਆਂ ਮਨ ਭਰਦੀਆਂ ਹੋਣਗੀਆਂ?
ਬਹੁਤ ਜ਼ਿਆਦਾ ਜੀ।
ਹੂੰ।
ਦੁੱਖ ਤਾਂ ਹੁੰਦਾ ਹੀ ਆ ਜੀ ਵੀ ਨਾਲ ਦੇ ਪਿੰਡ ਦੇ ਵਿੱਚ ਚੰਗੇ ਭਲੇ ਚਾਚੇ ਤਾਇਆਂ ਦੇ ਮੁੰਡੇ ਤੁਰੇ ਫਿਰਦੇ ਆ, ਵੀ ਸਾਡਾ ਭਰਾ ਇਸ ਤਰੀਕੇ ਤੁਰਦਾ ਫਿਰਦਾ।
ਹੂੰ। ਹੂੰ।
ਮਹਿਸੂਸ ਤਾਂ ਹੁੰਦਾ ਜੀ, ਪਰ ਚਲੋ ਜੋ ਰੱਬ ਨੂੰ ਮਨਜ਼ੂਰ ਆ ਜੀ।
ਮਨਜ਼ੂਰ। ਹੂੰ। ਤਾਂ ਫਿਰ ਕੁਝ ਗੱਲਾਂ ਕਈ ਵਾਰ ਹੁੰਦੀਆਂ ਰਿਸ਼ਤੇਦਾਰੀ 'ਚ, ਮਿਹਣੇ ਟੋਟਣੇ ਵੱਜਦੇ ਆ ਕਿ ਤੇਰਾ ਘਰ ਵਾਲਾ ਤਾਂ, ਕੋਈ ਬੁੜੀਆਂ ਦੀ ਆਦਤ ਹੁੰਦੀ ਹੈ ਕਿ ਉਹ ਐਦਾਂ ਦਾ ਕੁਛ ਨਾ ਕੁਛ ਜੋ ਘਰ ਦੇ ਵਿੱਚ ਦੋ ਭਾਂਡੇ ਖੜਕਦੇ ਆ ਤਾਂ ਕੋਈ ਨਾ ਕੋਈ ਗੱਲ ਵੀ ਆ ਜੀ ਬੋਲ ਦਿੰਦੇ ਹੋਣਗੇ, ਤਾਂ ਫਿਰ ਆ ਕਈ ਵਾਰ ਰੋਣਾ ਵੀ ਮਹਿਸੂਸ ਹੁੰਦਾ, ਉਹ ਰੋਣਾ ਆ ਜਾਂਦਾ ਉਹ।
ਪਰ ਦੱਸਿਆ ਨਹੀਂ ਨਾ ਜਾਂਦਾ ਬੋਲ ਕੇ, ਮਨ ਤਾਂ ਬਹੁਤ ਰੋਇਆ ਜਾਂਦਾ ਜੀ। ਅੱਖਾਂ 'ਚ ਜਦੋਂ ਕੋਈ ਬੋਲਦਾ ਤਾਂ ਵੈਸੇ ਹੀ ਤੁਰੇ ਜਾਂਦੇ ਨੇ, ਕੋਈ ਤਾਂ ਚੌੜ ਕਰਦਾ ਵੀ ਲੰਗੜਾ ਲੂਲਾ ਕੁਝ ਵੀ ਵਗੈਰਾ ਵਗੈਰਾ ਬੋਲਦਾ, ਮਹਿਸੂਸ ਤਾਂ ਬਹੁਤ ਹੁੰਦਾ, ਪਰ ਵਸ ਨਹੀਂ ਚੱਲਦਾ।
ਹੂੰ। ਹੂੰ। ਹੂੰ।
ਕਿੰਨੇ ਕੁ ਇਨਕਮ ਹੋ ਜਾਂਦੀ ਹੈ ਜਿਹਨਾਂ ਤੇਰਾ ਘਰ ਗੁਜ਼ਾਰਾ ਚੱਲਦਾ?
ਇਹਦੇ ਵਿੱਚ ਮੈਨੂੰ ਚਾਰ ਸੌ ਸਾਢੇ ਚਾਰ ਸੌ ਰੁਪਈਆ ਬਣ ਜਾਂਦਾ ਜੀ।
ਹੂੰ।
ਹਾਂ, ਜ਼ਿਆਦਾ ਨਹੀਂ ਗੀ ਕੋਈ, ਇੱਕ ਮਹੀਨੇ ਦਾ ਇਹ ਹੈਗਾ ਸੀਜ਼ਨ, ਉਸ ਤੋਂ ਬਾਅਦ ਫੇਰ ਮੈਂ ਰੁਜ਼ਗਾਰ ਬੇਰੁਜ਼ਗਾਰ ਹੋ ਜਾਂਦਾ ਜੀ।
ਹੂੰ। ਕੋਈ ਆਈ ਨਹੀਂ ਲੱਗਦਾ ਵੀ ਘਰੇ ਕੋਈ ਦੁਕਾਨ ਖੋਲ ਕੇ ਬਹਿ ਜਾ, ਕੁਛ ਹੋਰ ਐਰਾ ਵਗੈਰਾ ਕੰਮ ਕਰ ਲਵਾਂ, ਜਿੰਨੇ ਮੇਰੇ ਅਹ ਕਿੰਨੇ ਬੱਚੇ ਆ ਤੇਰੇ, ਪਰਿਵਾਰ ਸੌਖਾ ਚੱਲ ਸਕੇ?
ਨਹੀਂ, ਬੱਚੇ ਤਾਂ ਨਹੀਂ ਗਏ ਹਜੇ, ਮੈਂ ਸਟੱਡੀ ਕੀਤੀ ਨੂੰ ਹਜੇ ਥੋੜਾ ਟਾਈਮ ਹੀ ਹੋਇਆ, ਕਮ ਸੇ ਕਮ ਚਾਰ ਕੁ ਸਾਲ ਹੀ ਹੋਇਆ ਮੈਂ।
ਹੂੰ। ਅਨਮੈਰਿਡ ਹੋ?
ਜੀ, ਅਨਮੈਰਿਡ ਹਾਂ।
ਹੂੰ। ਤਾਂ ਫਿਰ ਅਨਮੈਰਿਡ ਹੈ, ਕੱਲ੍ਹ ਨੂੰ ਵਿਆਹ 'ਚ ਵੀ ਦਿੱਕਤਾਂ ਬਹੁਤ ਹੋਣੀਆਂ ਹੋਣੀਆਂ।
ਦਿੱਕਤਾਂ ਤਾਂ ਪੂਰੀਆਂ ਹੀ ਦਿੱਕਤਾਂ ਜੀ, ਇੱਕ ਤਾਂ ਬੇਰੁਜ਼ਗਾਰ ਆ, ਪੜ੍ਹਿਆ ਲਿਖਿਆ ਹੋ ਕੇ ਵੀ ਅੱਜ ਬੇਰੁਜ਼ਗਾਰ ਫਿਰਦਾ।
ਹੂੰ।
ਸੀਜ਼ਨ ਕਿੰਨਾ ਕੁ ਚੱਕਰ ਚੱਲੂਗਾ ਜੀ ਮੇਰਾ?
ਹੂੰ ਹੂੰ।
ਇਹ ਇਹ ਤਾਂ ਇੱਕ ਮਹੀਨੇ ਦਾ ਪ੍ਰੋਜੈਕਟ ਹੈਗਾ ਜੀ, ਉਸ ਤੋਂ ਬਾਅਦ ਫੇਰ ਵੀ ਜੀ ਬੇਰੁਜ਼ਗਾਰ ਹੈਗਾ।
ਹੂੰ। ਤਾਂ ਇਹਦੇ ਨਾਲ ਸੀਜ਼ਨ ਦੇ ਸੀਜ਼ਨ ਕਣਕ ਵੀ ਆਉਂਦੀ ਹੋਣੀ, ਕਣਕ ਦੇ ਵਿੱਚ ਵੀ ਕੰਮ ਚੱਲ ਪੈਂਦਾ?
ਨਹੀਂ, ਇਹੀ ਕੰਮ ਆ ਜੀ ਇਕੱਲਾ ਨਿਰਭਰ ਮੇਰਾ। ਹਾਂ ਹਾਂ, ਜੀਰੀ ਪੱਟਣ ਦਾ ਕੰਮ ਆ ਜੀ ਇਕੱਲਾ।
ਤੇਰਾ ਹੀ ਕੰਮ ਜੀਰੀ ਕੰਮ ਉਹਨੂੰ ਆਪਾਂ ਕਹਿ ਸਕਦੇ ਆ ਪੰਜੀਰੀ ਕਹਿ ਸਕਦੇ।
ਵੀ ਪਨੀਰੀ ਜੀ।
ਪਨੀਰੀ।
ਹਾਂਜੀ।
ਤਾਂ ਫਿਰ ਇਹ ਪਨੀਰੀ ਪੱਟਣ ਤੋਂ ਬਾਅਦ ਕਿੰਨੇ ਵਜੇ ਸਵੇਰੇ ਆਉਣਾ, ਕਿੰਨੇ ਵਜੇ ਜਾਣਾ?
ਅਸੀਂ ਸੁਬਾਹ ਪੰਜ ਵਜੇ ਖੇਤ ਪਹੁੰਚ ਜਾਂਦੇ ਹਾਂ, ਸ਼ਾਮ ਨੂੰ ਸਾਢੇ ਅੱਠ ਘਰੇ ਪਹੁੰਚਦੇ ਹਾਂ। ਕਈ ਵਾਰੀ ਹਨੇਰਾ ਵੀ ਹੁੰਦਾ, ਕਈ ਵਾਰੀ ਨੈਟ ਅੱਠ ਵਜੇ ਵੀ ਪਹੁੰਚ ਜਾਂਦੇ ਹਾਂ ਜੀ।
ਹਾਂ। ਤਾਂ ਆਈ ਨਹੀਂ ਲੱਗਦਾ ਪਿੰਡ 'ਚ ਸਾਰਾ ਦਿਨ ਵੀ ਪਿੰਡ 'ਚ ਮਿੱਟੀ ਮਿੱਟੀ ਵੜ ਜਾਂਦੀ ਹੈ, ਨਹੀਂ ਤਾਂ ਪੰਜ ਮਿੰਟ ਸਿਰ ਤੇ ਮਿੱਟੀ ਲੱਗ ਜੇ ਆਪਾਂ ਨੂੰ ਹਲਕਤ ਜਿਹੀ ਆਉਣ ਲੱਗ ਜਾਂਦੀ ਹੈ।
ਪੂਰੀ ਹੁੰਦੀ ਹੈ ਜੀ, ਗਲ ਜਾਂਦੇ ਬੰ- ਸੰਨ ਲੱਗ ਜਾਂਦੇ ਆ ਬਹੁਤ ਜ਼ਿਆਦੇ। ਇੱਕ ਸਰੀਰ ਉਹ ਜਾ ਹੈ, ਸਾਰੀ ਦਿਹਾੜੀ ਜਾਨਵਰ ਗੰਦੇ ਜ਼ਹਿਰੀਲੇ ਆ, ਉਹ ਵੀ ਪਿੰਡ ਦੇ ਆ ਕੇ ਲੜਦੇ ਆ।
ਹਾਂ। ਹਾਂ।
ਦੁੱਖ ਤਾਂ ਹੁੰਦਾ, ਪਰ ਕੀ ਕਰੀਏ, ਮਜਬੂਰੀ ਬਹੁਤ ਵੱਡੀ ਆ।
ਹੂੰ।
ਮਜਬੂਰੀ ਬਹੁਤ ਕੁਛ ਕਰਵਾ ਦਿੰਦੀ ਹੈ ਜੀ।
ਮਜਬੂਰੀ ਬਹੁਤ ਕੁਝ ਕਰਾਉਂਦੀ ਹੈ। ਤਾਂ ਫਿਰ ਪਰਿਵਾਰ, ਪਾਪਾ ਮੰਮੀ ਤੈਨੂੰ ਆਈ ਨਹੀਂ ਕਹਿੰਦੇ ਵੀ ਯਾਰ ਤੂੰ ਛੱਡ ਦੇ ਕੇ?
ਪਾਪਾ ਮੰਮੀ, ਹੁਣ ਮੰਮੀ ਬਜ਼ੁਰਗ ਆ, ਪਾਪਾ ਅਮ, ਹੁਣ ਤੁਹਾਨੂੰ ਕੀ ਦਸੀਏ, ਚਲੋ ਜੋ ਸੱਚ ਹੈਗਾ ਉਹ ਤਾਂ ਇੱਕ ਦਿਨ ਨਾ ਇੱਕ ਦਿਨ ਸਾਹਮਣੇ ਆ ਹੀ ਜਾਣਾ।
ਹਾਂ।
ਪਾਪਾ ਬਚਪਨ ਸ਼ੁਰੂ ਤੋਂ ਜਦੋਂ ਦੀ ਪਾਪਾ ਦੀ ਸ਼ਾਦੀ ਹੋਈ ਉਦੋਂ ਦੀ ਨਸ਼ਿਆਂ ਪੱਤਿਆਂ 'ਚ ਸੀਗੇ।
ਹਾਂ।
ਨਸ਼ਾ ਬਹੁਤ ਜ਼ਿਆਦਾ ਕਰਦੇ ਆ ਪਾਪਾ।
ਹਾਂ।
ਤੇ ਮੰਮੀ ਦੇ ਪਹਿਲਾਂ ਸਿਸਟਰਾਂ ਦੇ ਸਿਰ ਤੇ ਘਰ ਚੱਲਦਾ ਸੀ, ਸਿਸਟਰਾਂ ਦੀ ਸ਼ਾਦੀ ਹੋ ਗਈ, ਹੁਣ ਮੰਮੀ ਬਜ਼ੁਰਗ ਆ, ਦੋਵੇਂ ਅੱਖਾਂ ਤੋਂ ਅਪਾਹਜ ਹੋ ਗਏ, ਉਹਨਾਂ ਦੀ ਵੀ ਅੱਖਾਂ ਤੋਂ ਦਿਖਾਈ ਬਹੁਤ ਘੱਟ ਦਿੰਦਾ ਜੀ।
ਹਾਂ। ਹੂੰ।
ਉਧਰੋਂ ਮੇਰੀ ਵੀ ਖੁਦ ਦੀ ਇੱਕ ਇੱਕ ਤਾਂ ਹੈਂਡੀਕੈਪ ਸੀਗਾ, ਇੱਕ ਮੇਰੀ ਵੀ ਅੱਖ ਖੁਦ ਹੀ ਖਰਾਬ ਹੋ ਗਈ।
ਹੂੰ।
ਇਹਦਾ ਵੀ ਡਾਕਟਰ ਨੇ ਆਪਰੇਸ਼ਨ ਬਾਰੇ ਆਖਿਆ ਆ।
ਹੂੰ। ਕਦੇ ਕਿਸੇ ਨੂੰ ਐਮ ਐਲ ਏ ਮੰਤਰੀ ਆਉਂਦੇ ਆ, ਕਿਸੇ ਨੂੰ ਆਈ ਨਹੀਂ ਕਿਹਾ malout ਤੋਂ ਤੁਹਾਡਾ malout ਇਲਾਕਾ ਲੱਗਦਾ ਹੈ, ਮੰਤਰੀ ਵੀ ਹੈਗੇ ਆ ਬਲਜੀਤ ਕੌਰ, ਕਹਿੰਦੇ ਮੈਂ ਅੱਖਾਂ ਦੀ ਸਪੈਸ਼ਲਿਸਟ ਹੈ, ਉਹਨੂੰ ਕਦੇ ਸੁਨੇਹਾ ਨਹੀਂ ਲਾਇਆ ਵੀ ਮੇਰੀ ਕੋਈ ਇਹ ਦਿੱਕਤ ਹੈ, ਮੇਰੀ ਪਰੇਸ਼ਾਨੀ ਹੈ, ਕੋਈ ਹੱਲ ਕਰੋ?
ਮੈਂ ਡਾਕਟਰ ਬਲਜੀਤ ਕੌਰ ਨੂੰ ਮੈਂ ਖੁਦ ਮੈਂ ਮਿਲਿਆ ਸੀ ਫੇਸ ਟੂ ਫੇਸ ਹੋ ਕੇ। ਮੈਂ ਡਾਕਟਰ ਸਾਹਿਬ, ਮੈਂ ਕਿਹਾ ਮੈਂ ਵੀ ਗ੍ਰੈਜੂਏਸ਼ਨ ਹੈਗਾ, ਮਹਾਰਾਜਾ ਰਣਜੀਤ ਸਿੰਘ ਕਾਲਜ ਦੇ ਵਿੱਚ ਮੈਂ ਬੀਏ ਕੀਤੀ ਹੋਈ ਸੀਗੀ। ਮੈਂ ਕਿਹਾ ਮੈਨੂੰ ਪ੍ਰਾਈਵੇਟ ਕਿਸੇ ਦਫ਼ਤਰ 'ਚ ਹੀ ਲਿਖਵਾ ਦਿਓ, ਜਾਂ ਮੈਂ ਕਿਹਾ ਕਿਤੇ ਮੈਨੂੰ ਤੁਸੀਂ ਆੜ੍ਹਤ ਦੀ ਦੁਕਾਨ ਤੇ ਰਖਵਾ ਦਿਓ, ਮੇਰੇ ਘਰ ਦਾ ਗੁਜ਼ਾਰਾ ਤੇ ਮੇਰੀ ਲਾਈਫ ਕੁਝ ਸੈੱਟ ਹੋ ਜਾਊਗੀ।
ਹੂੰ। ਹੂੰ।
ਉਹਨਾਂ ਨੂੰ ਉਹ ਕਹਿੰਦੇ ਇੱਕ ਵਾਰੀ ਆ ਜਾਓ, ਜਦੋਂ ਗਏ ਦੁਬਾਰੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਸੁਣੀ।
ਹੂੰ।
ਫਿਰ ਵੋਟਾਂ ਪਾਈਆਂ ਹੋਣੀਆਂ?
ਵੋਟਾਂ ਪੂਰੀਆਂ ਹਮ ਹਮ ਆ ਕੇ ਸਾਰਿਆਂ ਨੂੰ ਮੂਹਰੇ ਖੜੇ ਸੀਗੇ, ਅੱਗੇ ਵਧੇ ਸੀ।
ਹਾਂ।
ਅਸੀਂ ਸਾਨੂੰ ਮਾਣ ਸੀ ਵੀ ਨਵੀਂ ਸਰਕਾਰ ਆਊਗੀ, ਸਾਡੇ ਅਪਾਹਜ ਬੰਦੇ ਦਾ, ਮੇਰੇ ਵਰਗੇ ਦਾ ਬਿਨਾਂ ਲਿਖਿਆ ਪੜ੍ਹ ਲਿਖ ਪੜ੍ਹ ਲਿਖ ਕੇ ਕੁਛ ਨਾ ਕੁਛ ਤਾਂ ਮੇਰਾ ਬਣੂਗਾ।
ਹੂੰ।
ਪਰ
ਅੱਜ ਮੁੱਖ ਮੰਤਰੀ ਨੇ ਨਵਾਂ ਐਲਾਨ ਕੀਤਾ, ਕਹਿੰਦੇ ਅਪਾਹਿਜ ਵਾਸਤੇ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ।
ਇਹ ਕਹਿਣ ਕਹਾਉਣ ਦੀਆਂ ਗੱਲਾਂ ਹੀ ਆ, ਅਸੀਂ ਤਾਂ ਮੰਨਦੇ ਨਹੀਂ ਗੇ।
ਹਾਂ।
ਇਹ ਪੋਸਟਾਂ ਵੀ ਪੰਜਾਬ ਦੇ ਲੈਵਲ ਤੇ ਵੇਖੀਏ ਤਾਂ ਕੁਛ ਵੀ ਨਹੀਂ ਆ ਦਿੰਦੇ, ਚਾਲੀ ਪਰਸੈਂਟ ਕੱਢਾਂਵੇਂ।
ਹੂੰ।
ਐ ਜੋ ਹੁਣ ਅਸੀਂ ਮੈਂ ਪਚਾਨਵੇਂ ਪਰਸੈਂਟ ਆ, ਪਚਾਨਵੇਂ ਪਰਸੈਂਟ ਦੇ ਵਿੱਚੋਂ ਤੁਸੀਂ ਚਾਲੀ ਪਰਸੈਂਟ ਤੁਸੀਂ ਮੇਰਾ, ਬਾਕੀ ਮੈਂ ਕਿੱਥੇ ਜਾਊਂਗਾ?
ਹੂੰ। ਇੱਕ ਪੜ੍ਹਿਆ ਲਿਖਿਆ ਇਨਸਾਨ ਹੈ ਤੂੰ, ਮਜ਼ਦੂਰੀ ਕਰ ਰਿਹਾ।
ਪੜ੍ਹਿਆ ਲਿਖਿਆ ਇਨਸਾਨ ਹੋ ਕੇ ਵੀ ਮਜ਼ਦੂਰੀ ਕਰ ਰਹੇ।
ਤਾਂ ਇਹ ਕੀ ਕਹਿ ਸਕਦੇ ਦੇਸ਼ ਦਾ, ਪੰਜਾਬ ਦਾ ਭਵਿੱਖ ਇਹ ਹੈ?
ਦੇਖੀ ਜਾਂਦੇ ਆ ਜੀ, ਸਾਰਿਆਂ ਨੂੰ ਪਤਾ ਲੱਗੀ ਜਾਂਦਾ ਪੰਜਾਬ ਦਾ ਭਵਿੱਖ ਇਹ ਆ, ਧੱਕੇ ਖਾਈ ਜਾਂਦੇ ਆ।
ਹਾਂ। ਤੇ ਜਿਹੜੀਆਂ ਪਹਿਲਾਂ ਵਾਲੀਆਂ ਸਰਕਾਰਾਂ ਇਹ ਮਾੜਾ ਮੋਟਾ ਸੋਚੀਆਂ ਸੀ ਕੋਈ?
ਸੋਚਦੀਆਂ ਸੀਗੀਆਂ ਵੀ ਮੇਰੇ ਨਾਲ ਦੇ ਕਿੰਨੇ ਵੀ ਜਿੰਨੇ ਵੀ ਹੈਂਡੀਕੈਪਟ ਪਿੰਡਾਂ ਦੇ ਵਿੱਚ ਸੀ, ਕੋਈ ਨਾ ਕਿਤੇ ਕਿਤੇ ਨਾ ਕਿਤੇ ਪਦਵੀ ਤੇ ਰੱਖੇ ਹੋਏ ਆ, ਅੜਾ ਦਿੰਦੇ ਸੀਗੇ।
ਹੂੰ। ਅੜਾ ਦਿੰਦੇ ਸੀ। ਹਾਂ।
ਜੌਬ ਕੋਈ ਨਾ ਕੋਈ, ਭਾਵੇਂ ਪ੍ਰਾਈਵੇਟ ਰੱਖਣੇ, ਭਾਵੇਂ ਕੋਈ ਸਰਕਾਰੀ ਲੈਵਲ ਤੇ ਰੱਖਣਾ, ਉਹਨਾਂ ਨੂੰ ਕੋਈ ਨਾ ਕੋਈ ਜੌਬ ਮਿਲ ਜਾਂਦੀ ਸੀਗੀ।
ਹਾਂ। ਹਾਂ। ਤਾਂ ਫਿਰ ਹੁਣ ਕੰਮ ਗੁਜ਼ਾਰੀ, ਪਰਿਵਾਰ ਵੀ ਹੈ, ਸਭ ਕੁਝ ਹੈ, ਤਾਂ ਅੱਗੇ ਦਾ ਪ੍ਰੋਸੀਜਰ ਕਿਵੇਂ ਚਲਾਏਗਾ, ਸੋਚਿਆ ਕੁਛ?
ਬਸ ਜ਼ਿੰਦਗੀ ਲੰਘੀ, ਸੋਚਿਆ ਤਾਂ ਬਹੁਤ ਵੱਡਾ ਕੁਛ ਆ ਜੀ।
ਹੂੰ।
ਮੇਰੇ ਬਾਰ ਦੇ ਸਾਹਮਣੇ ਬਿਲਕੁਲ ਸਕੂਲ ਹੈਗਾ, ਪ੍ਰਾਇਮਰੀ ਸਕੂਲ ਆ, ਉੱਥੇ ਸੌ ਡੇਢ ਸੌ ਬੱਚਾ ਪੜ੍ਹਦਾ।
ਹੂੰ। ਹੂੰ।
ਵੀ ਮੈਂ ਕਿਹਾ ਬਾਰ ਦੇ ਸਾਹਮਣੇ ਜਮਾਂ ਬੇ ਫੇਸ ਟੂ ਫੇਸ ਗੇਟ ਦੇ ਸਾਹਮਣੇ ਮੇਰੇ, ਮੈਂ ਕਿਹਾ ਇੱਕ ਛੋਟੀ ਜਿਹੀ ਦੁਕਾਨ ਕਰ ਲਾਂ, ਪਰ ਇੰਨੀ ਮੇਰੀ ਪੂੰਜੀ ਹੈ ਨਹੀਂ।
ਹੂੰ। ਹੂੰ।
ਇੱਕ ਮੇਰੀ ਇੱਕ ਹੀ ਮਕਾਨ ਹੈਗਾ ਕਮਰਾ, ਉਹ ਬਾਲਿਆਂ ਤੇ ਹੈਗਾ, ਬਾਲੇ ਵੀ ਗਲੇ ਹੋਏ ਆ।
ਹੂੰ।
ਵੀ ਘਰ ਦੀ ਕੰਡੀਸ਼ਨ ਵੀ ਇਹੋ ਜਿਹੀ ਹੈ ਨਹੀਂ ਵੀ ਜਿਹੜਾ ਮੈਂ ਖੁਦ ਆਪਦਾ ਗੁਜ਼ਾਰਾ ਹਾਂ ਤੇ ਜਾਂ ਸਟੈਂਡ ਕਰ ਲਵਾਂ ਆਪਦੇ ਘਰ ਦਾ,
ਹੂੰ। ਗੁਜ਼ਾਰਾ ਕਰ ਸਕਾਂ ਆਪ, ਇੰਨੀ ਇਨਕਮ ਹੈ ਨਹੀਂ ਜਿਹੜਾ ਤੂੰ ਘਰ ਪਾ ਸਕੇ।
ਘਰ ਪਾ ਸਕਾਂ ਜੀ।
ਤਾਂ ਫਿਰ ਹੁਣ ਕੀ ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੇਗਾ ਕਿ ਤੇਰਾ ਬੰਨੀ ਕੋਈ ਖਿਆਲ ਕੀਤਾ ਜਾਵੇ? ਕੀ ਦੇਖਣਾ, ਕੀ ਕਹਿਣਾ ਚਾਹੇਗਾ ਸਰਕਾਰ ਤੀਕਰ, ਅਹ ਜਿਹੜੀ ਤੇਰੀ malout ਤੋਂ ਤੁਹਾਡੇ ਮੰਤਰੀ ਹੈ, ਕੀ ਤੇਰਾ ਬੰਨੀ ਕੁਛ ਤੇਰਾ ਹੱਲ ਕਰ ਸਕਣ, ਕੀ ਸੁਨੇਹਾ ਦੇਣਾ ਚਾਹੇਗਾ ਉਹਨਾਂ ਨੂੰ?
ਮੈਂ ਮੰਤਰੀ ਐਮ ਐਲ ਏ ਸਾਹਿਬ ਨੂੰ, ਡਾਕਟਰ ਬਲਜੀਤ ਕੌਰ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਇਹੀ ਕਰਦਾ ਜੀ, ਮੈਨੂੰ ਜਿੰਨੀ ਵੀ ਹੋ ਸਕਦੀ ਆ ਮਾੜੇ ਦੇ ਮੋੜੀ ਕਿਤੇ ਵੀ ਜਾਂ ਪ੍ਰਾਈਵੇਟ ਜਾਂ ਕਿਸੇ ਇਹੋ ਜਿਹੇ ਦਫ਼ਤਰ ਦੇ ਵਿੱਚ ਰਖਵਾ ਦਿਓ ਜਿੱਥੇ ਮੇਰੀ ਜ਼ਿੰਦਗੀ ਤੇ ਮੇਰੇ ਮਾਂ ਪਿਓ ਦੀ ਦੋਵਾਂ ਦੀ ਜ਼ਿੰਦਗੀ ਉਹਨਾਂ ਦੀ ਸੈੱਟ ਹੋ ਜੇ, ਕਿਉਂਕਿ ਇੰਨਾ ਇੰਨਾ ਰੁੜ ਰੁੜ ਕੇ ਕੰਮ ਕਿੰਨਾ ਕੁ ਚੱਕਰ ਕਰੂੰਗਾ।
ਹੂੰ।
ਇੱਕ ਮਹੀਨੇ ਦਾ ਪ੍ਰੋਜੈਕਟ ਹੈਗਾ ਜੀ ਆਹ ਝੋਨੇ, ਇੱਕ ਮਹੀਨੇ ਦਾ ਚੌਦਾਂ ਪੰਦਰਾਂ ਕੁ ਹਜ਼ਾਰ ਰੁਪਈਆ ਬਣੂਗਾ, ਜਿਹਦੇ ਵਿੱਚੋਂ ਢਿੱਲ ਮਿਸ ਵੀ ਆ ਜਾਂਦੀ ਹੈ, ਖੁਦ ਹੀ ਘਰ ਦਾ ਇਨਕਮ ਖਰਚਾ ਵੀ ਹੈਗਾ ਜੀ।
ਹੂੰ। ਇੱਕ ਮਹੀਨੇ 'ਚ ਕਿੰਨੇ ਬਣ ਜਾਂਦੇ ਪੈਸੇ? ਹੂੰ।
ਹੈਂ
ਪਿੰਡ ਵਾਲੇ ਮੈਨੇ ਮੂਨੇ ਨਹੀਂ ਮਾਰਦੇ?
ਪਿੰਡਾਂ ਵਾਲੇ ਤਾਂ ਬਹੁਤ ਮਾਰਦੇ ਜੀ ਮਿਹਣੇ ਹੁਣ, ਪਰ ਕੀ ਕਰੀਏ, ਕੰਨਾਂ 'ਚ ਤੇਲ ਪਾ ਲਈ ਤਾਂ ਤੁਰੇ ਫਿਰਦੇ ਰਹਿੰਦੇ ਆ।
ਹੂੰ। ਪਿੰਡ ਵਾਲੇ ਕਹਿੰਦੇ ਹੋਣਗੇ ਪੜ੍ਹਿਆ ਲਿਖਿਆ ਹੋ ਕੇ ਇਹ ਕੁਛ ਕਰਦਾ ਫਿਰ।
ਬਹੁਤ ਕੁਛ ਕਹਿੰਦੇ ਆ, ਦਿੰਦੇ ਆ ਤੂੰ ਦਰਜੀ ਦਾ ਕੰਮ ਸਿੱਖ ਲੈਂਦਾ, ਇੰਨਾ ਪੜ੍ਹ ਲਿਖ ਕੇ ਕੀ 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 ਫਾਇਦਾ।
ਹੂੰ।
ਪਰ ਮੈਂ ਆਖਿਆ ਸੀ ਕੁਛ ਨਾ ਕੁਛ ਬਣੂਗਾ, ਪਰ ਕਿਸਮਤ ਨੇ ਸਾਥ ਹੀ ਨਹੀਂ ਦਿੱਤਾ। ਕੁਝ ਗੰਦੀਆਂ ਸਰਕਾਰਾਂ ਨਾਲ ਮਿਲ ਗਈਆਂ, ਉਹ ਜਿਹੀਆਂ ਹੋਊਗਾਂ।
ਹੂੰ।
ਪੰਜਾਬ ਲੈਵਲ ਤੇ ਬਹੁਤ ਘੱਟ ਹੈਂਡੀਕੈਪਟ ਕੋਟੇ 'ਚ ਪੋਸਟ ਨਿਕਲਦੀ ਆ।
ਹੂੰ।
ਜੇ ਨਿਕਲਦੀ ਹੈ ਤਾਂ ਉਹਨਾਂ ਨੂੰ ਕਹਿੰਦੇ ਹੁੰਦੇ ਅਸੀਂ ਚਾਲੀ ਪਰਸੈਂਟ ਰੱਖਣੇ ਆ, ਰਾਖਵਾਂ ਹੈਗਾ ਕੋਟਾ। ਰਾਖਵਾਂ ਦਾ ਇੱਕ ਨਾਂ ਦਾ ਰਹਿ ਗਿਆ ਜੀ ਕੋਟਾ ਸਾਡਾ, ਹੈਂਡੀਕੈਪਟ ਕੋਟਾ।
ਹੂੰ। ਤਾਂ ਬਿਲਕੁਲ ਅੱਜ ਦਾ ਜਿਹੜਾ ਦੇਸੀ ਬ੍ਰੋਡਕਾਸਟਰ ਨੂੰ ਆਪਾਂ ਕਹਿ ਸਕਦੇ ਹਾਂ, ਇਹ ਬਾਈ ਦੀ ਇੱਕ ਲਾਈਫ ਸਟੋਰੀ ਕਹਿ ਸਕਦੇ ਆ। ਇਹ ਅਪਾਹਿਜ ਹੋ ਕੇ ਵੀ ਜਿਹੜੇ ਨੌਜਵਾਨ ਬਾਹਰ ਨੂੰ ਭੱਜਦੇ ਆ, ਉਹਨਾਂ ਦੇ ਮੂੰਹ ਤੇ ਚਪੇੜ ਮਾਰਨ ਦਾ ਜਿਹੜਾ ਕੰਮ ਕਹਿ ਸਕਦੇ ਆ ਕਿ ਇਹਨੇ ਮੂੰਹ ਤੋੜ ਉਹਨਾਂ ਨੂੰ ਜਵਾਬ ਕਹਿ ਸਕਦੇ ਆ ਕਿ ਦੇਖੋ ਕਿਸ ਤਰ੍ਹਾਂ ਬੰਦਾ ਅਪਾਹਿਜ ਹੋ ਕੇ ਵੀ ਆਪਦੀ ਕਿਰਤ ਕਰ ਰਿਹਾ ਹੈ, ਤੇ ਤੁਸੀਂ ਆਪਦੇ ਮਾਪਿਓ ਦੀ ਜ਼ਮੀਨਾਂ ਵੇਚ ਕੇ ਬਾਹਰ ਵੱਲ ਜਾ ਰਹੇ ਹੋ, ਇਹ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ। ਤੁਸੀਂ ਕਰਨ ਨੂੰ ਇੱਥੇ ਸ਼- ਬਹੁਤ ਕੁਝ ਕਰ ਸਕਦੇ ਹੋ। ਇੱਕ ਦੇਖੋ ਬੰਦੇ ਕੋਲੇ ਅ, ਗ੍ਰੈ- ਪੜ੍ਹਿਆ ਲਿਖਿਆ ਹੋ ਕੇ ਅੱਜ ਮਜ਼ਦੂਰੀ ਕਰ ਰਿਹਾ, ਤਾਂ ਇਹ ਪੰਜਾਬ ਦਾ ਭਵਿੱਖ ਹੈ। ਕੀ ਮਾਨ ਸਾਹਿਬ ਤੁਸੀਂ ਆਹ ਕੁਛ ਕਰ ਰਹੇ ਹੋ? ਦੇਖੋ ਮਾਨ ਸਾਹਿਬ, ਪੰਜਾਬ ਦਾ ਭਵਿੱਖ ਦੇਖੋ। ਤੁਸੀਂ ਕਹਿ ਰਹੇ ਹੋ ਪੰਜਾਬ ਵਾਸਤੇ ਮੈਂ ਇਹ ਕੁਛ ਕਰ ਰਿਹਾ, ਕੀ ਕਰ ਰਹੇ ਹੋ ਪੰਜਾਬ ਵਾਸਤੇ? ਨੌਜਵਾਨ ਰੁਲਦੇ ਫਿਰਦੇ ਆ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।